ਇਹਨਾਂ ਸਰਕਾਰਾਂ 'ਚ ਆਮ ਆਦਮੀ ਦੀ ਤਾਂ ਇਹ ਸਰਕਾਰ ਹੀ ਨਹੀਂ, ਨਾ ਆਪ ਸਰਕਾਰਾਂ ਨਾ ਕਾਂਗਰਸ, ਨਾ ਆਮ ਆਦਮੀ ਦੀ ਕਦੇ ਸੁਣੀ ਗਈ। ਬਾਦਲ ਸਾਹਿਬ ਖੁਦ ਉੱਠ ਕੇ ਚੱਲ ਕੇ ਆਉਂਦੇ ਤੇ ਉਹਨਾਂ ਦੀ ਗੱਲ ਸੁਣਨ, ਉਹਨਾਂ ਦੇ ਮਸਲੇ ਹੱਲ ਕਰਦੇ ਤੇ ਹੱਲ ਕਰਨ ਦੀ ਕੋਸ਼ਿਸ਼ ਕਰਦੇ ਤੇ। ਅੱਜ ਤਾਂ ਤੁਸੀਂ ਦੇਖੋ ਹਰਿਆਣੇ ਵਾਲੇ ਪਾਸੇ ਤੋਂ ਜਿਸ ਤਰ੍ਹਾਂ ਬਾਰਡਰ 'ਤੇ ਬੰਬ ਚੱਲਦੇ ਆ ਉਸ ਤਰ੍ਹਾਂ ਚੱਲੇ ਆ, ਕਿਸੇ ਦੇ ਪਰਚਾ ਤੱਕ ਦਰਜ ਨਹੀਂ ਹੋਇਆ। Punjab ਦੇ ਰਾਈਟਸ ਜਿਹੜੇ ਆ ਉਹ ਖੋਹੇ ਜਾ ਰਹੇ ਆ। ਭਾਖੜਾ ਡੈਮ ਤੋਂ ਸਾਡੇ ਚਲੇ ਗਏ। ਗਰੀਬਾਂ ਨੂੰ ਨਾ ਮਕਾਨ, ਨਾ ਲੈਟਰਿੰਗਾਂ, ਨਾ ਲੋਕ ਭਲਾਈ ਦੀਆਂ ਸਕੀਮਾਂ ਬੰਦ ਕਰੀਆਂ ਜਾ ਰਹੀਆਂ। ਤਾਂ ਮੁੱਖ ਮੰਤਰੀ ਤੁਸੀਂ ਐਲਾਨ ਕਰਕੇ ਵੀ ਐਨਓਸੀਆਂ ਬੰਦ ਆ, ਅੱਜ ਹਾਲਾਤ ਦੇਖੋ, ਲੱਖ ਰੁਪਏ ਤੋਂ ਬਗੈਰ ਤੁਸੀਂ ਇੱਥੇ ਪੁੱਛੀ ਨਹੀਂ।
ਸ਼੍ਰੋਮਣੀ ਅਕਾਲੀ ਦਲ ਤੋਂ NK Sharma ਨੂੰ Patiala ਦਾ ਉਮੀਦਵਾਰ ਉਤਾਰਿਆ ਹੈਗਾ। NK Sharma ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸ਼ਰਮਾ ਜੀ, ਪਹਿਲਾਂ ਤਾਂ ਇਹ ਦੱਸੋ ਕਿ ਜ਼ਿਲ੍ਹਾ ਬਦਲਿਆ ਹੈਗਾ, ਤੁਹਾਨੂੰ ਲੱਗਦਾ ਹੈ ਕਿ ਜ਼ਿਲ੍ਹੇ ਦੇ ਜਿਹੜੇ ਲੋਕ ਨੇ, ਪਟਿਆਲੇ ਦੇ ਲੋਕ ਨੇ, ਤੁਹਾਡਾ ਜਿਵੇਂ ਜ਼ਿਲ੍ਹੇ ਦੇ ਉੱਥੇ ਸਾਥ ਦਿੱਤਾ ਸੀ, ਉੱਥੇ ਪਟਿਆਲੇ ਦੇ ਵੀ ਸਾਥ ਦੇਣਗੇ ਜੀ?
ਕੋਈ ਜ਼ਿਲ੍ਹਾ ਨਹੀਂ ਬਦਲਿਆ ਭਾਜੀ। ਮੈਂ ਤਾਂ ਲੋਕ ਸਭਾ ਹਲਕਾ Patiala ਤੋਂ ਸ਼ੁਰੂ ਤੋਂ ਵੋਟਾਂ ਪਾਉਂਦਾ ਰਿਹਾ। ਜਿਹੜਾ ਡੇਰਾਬੱਸੀ ਹਲਕਾ ਉਹ ਲੋਕ ਸਭਾ ਪਟਿਆਲੇ ਦਾ ਹਿੱਸਾ ਹੈਗਾ ਅਤੇ Patiala ਸਾਡਾ ਡਿਸਟ੍ਰਿਕਟ ਸੀਗਾ। ਇੱਥੇ ਤਾਂ ਮੈਂ ਤਾਂ ਸਰਪੰਚ ਰਿਹਾ, ਸਾਡਾ ਬਲੋਕ ਰਾਜਪੁਰਾ ਸੀਗਾ ਅਤੇ DC ਪਟਿਆਲੇ ਬੈਠਦਾ ਤਾ।
ਜੀ,
ਸੋ ਪਟਿਆਲੇ ਨਾਲ ਪਰਿਵਾਰਕ ਰਿਸ਼ਤੇ ਰਹੇ ਆ। ਬਾਕੀ ਮੈਂ ਕਿਸੇ ਸਮਝ ਲਿਓ ਵੀ ਮਹਿਲਾਂ 'ਚ ਪੈਦਾ ਨਹੀਂ ਹੋਇਆ, ਮੈਂ ਕਨਵੈਂਟ ਸਕੂਲਾਂ 'ਚ ਨਹੀਂ ਪੜ੍ਹਿਆ, ਮੈਂ ਤਾਂ ਸਿਰਫ ਇੱਕ ਛੋਟੇ ਜਿਹੇ ਪਿੰਡ 'ਚ ਪੈਦਾ ਹੋਇਆ। 1992 ਤੋਂ ਸ਼੍ਰੋਮਣੀ ਅਕਾਲੀ ਦਲ 'ਚ ਆਪਣਾ ਸਫ਼ਰ ਸਟਾਰਟ ਕਰਿਆ। ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਨੇ ਮੈਨੂੰ ਸ਼ਾਮਲ ਕਰਿਆ ਤਾ, 32 ਸਾਲ ਤੋਂ ਉੱਥੇ ਹੀ ਖੜ੍ਹਿਆ ਗਾ। ਸੋ ਔਰ ਜਿਹੜੀ ਸੀਟ 'ਤੇ ਵੀ ਰਿਹਾ, ਚਾਹੇ ਸਰਪੰਚ, ਪ੍ਰਧਾਨ, MLA, minister ਬਣਿਆ, ਹਰ ਸੀਟ ਨਾਲ ਇਨਸਾਫ ਕਰਿਆ ਗਾ। ਸੋ ਮੈਨੂੰ ਆਸ ਆ ਕਿ Punjab ਦੇ ਲੋਕ ਔਰ ਇਸ ਹਲਕੇ ਦੇ ਲੋਕ ਕੈਂਡੀਡੇਟ ਦਾ ਕਰੈਕਟਰ ਔਰ ਪਰਫਾਰਮੈਂਸ ਦੇਖ ਕੇ ਫੈਸਲੇ ਕਰਨਗੇ। ਆਸ ਹੈ ਕਿ ਮੈਨੂੰ ਸੇਵਾ ਮਿਲੂਗੀ ਔਰ ਮੈਂ ਪੂਰੀ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਸੇਵਾ ਨਿਭਾਊਂ।
ਲੱਗਦਾ ਨਹੀਂ ਹੈ 2022 ਤੋਂ ਬਾਅਦ ਹੈਗਾ ਲੋਕ ਬਹੁਤ ਜ਼ਿਆਦਾ ਮਤਲਬ ਸਿਆਣੇ ਹੋ ਚੁੱਕੇ ਨੇ, ਕਿਉਂਕਿ ਦੇਖ ਰਹੇ ਨੇ ਲੋਕ, ਕਿਉਂਕਿ ਪਾਰਟੀਆਂ ਦਲ ਬਦਲੂ ਲੋਕ ਇੱਧਰ ਉੱਧਰ ਫਿਰਦੇ ਨੇ, ਹੁਣ ਚਿਹਰਾ ਦੇਖ ਕੇ ਨਹੀਂ, ਪਾਰਟੀ ਦੇਖ ਕੇ ਨਹੀਂ, ਮਤਲਬ ਕਿਸ ਤਰ੍ਹਾਂ ਦੇਖ ਕੇ ਜਿਹੜੇ ਵੋਟ ਪਾਉਣਗੇ ਲੋਕ, ਜਿਹੜੇ ਆਮ ਲੋਕ ਨੇ ਜਿਹੜੇ?
ਦੇਖੋ, Punjab ਦੇ ਲੋਕਾਂ ਨੇ ਬੜੇ ਤਜਰਬੇ ਕਰ ਲਏ। ਪਹਿਲਾਂ ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾ ਕੇ ਕੈਪਟਨ ਅਮਰਿੰਦਰ ਸਿੰਘ ਨੇ ਕਾਂਗਰਸ ਦੀ ਸਰਕਾਰ ਬਣਾਈ। ਨਾ ਨੌਜਵਾਨਾਂ ਨੂੰ ਰੁਜ਼ਗਾਰ ਮਿਲਿਆ ਘਰ ਘਰ, ਨਾ ਨਸ਼ੇ ਬੰਦ ਹੋਏ, ਨਾ ਬੀਬੀਆਂ ਨੂੰ ਪੈਸੇ ਮਿਲੇ, ਨਾ 51,000 ਸ਼ਗਨ ਸਕੀਮ ਮਿਲਿਆ, ਨਾ 5,000 ਉਹ ਮਿਲੇ, ਨਾ ਕਿਸਾਨਾਂ ਦਾ ਕਰਜ਼ਾ ਹੋਇਆ। ਬੜਾ ਵੱਡਾ ਧੋਖਾ ਗਿਆ।
ਪਰ ਲੋਕ ਤਾਂ ਕਹਿ ਰਹੇ ਨਸ਼ੇ ਤਾਂ ਅਕਾਲੀ ਦਲ ਦੇ ਟਾਈਮ 'ਤੇ ਵੀ ਸੀਗੇ, ਕਾਂਗਰਸ ਦੇ ਸਮੇਂ 'ਤੇ ਵੀ ਚੱਲਦੇ ਰਹੇ।
ਲੋਕਾਂ ਨੇ ਇਹਨਾਂ ਦੀਆਂ ਝੂਠੀਆਂ ਗੱਲਾਂ ਸੁਣ ਕੇ ਸਾਨੂੰ ਬਦਨਾਮ ਕਰਕੇ ਸਰਕਾਰ ਬਣਾਈ। ਜਦੋਂ ਸਰਕਾਰ ਕਾਂਗਰਸ ਵਾਲੀ ਸਰਕਾਰ ਪਿੱਟ ਗਈ, ਲੋਕਾਂ ਨੇ ਨਵਾਂ ਤਜਰਬਾ ਆ ਦਿੱਲੀ ਵਾਲਿਆਂ 'ਤੇ ਕਰ ਲਿਆ।
ਜਿਨ੍ਹਾਂ ਨੇ ਕਹਿ ਦਿਆ ਵੀ 5 ਮਿੰਟ 'ਚ MSP ਦੇ ਦਾਂਗੇ, ਆ ਚੁਟਕੀ ਮਾਰ ਕੇ MSP ਦੇ ਦਾਂਗੇ, ਗੱਲਾਂ ਕਰੀਆਂ।
ਜਦੋਂ ਆਮ ਆਦਮੀ ਦੀ ਸਰਕਾਰ ਆਈ ਸੀ, ਉਹਨਾਂ ਨੇ ਕਿਹਾ ਸੀਗਾ ਸਿਹਤ, ਸਿੱਖਿਆ ਤੇ ਰੁਜ਼ਗਾਰ ਸਭ ਤੋਂ ਪਹਿਲਾਂ ਲੈ ਕੇ ਆਵਾਂਗੇ। ਤੁਹਾਡੇ ਕੋਲ ਕੀ ਏਜੰਡੇ ਨੇ ਜੀ ਹਜੇ?
ਝੂਠੀਆਂ ਫੁਕਰੀਆਂ ਮਾਰੀਆਂ ਉਹਨਾਂ ਨੇ। ਸਾਡੇ ਟਾਈਮ 'ਤੇ ਬੈਸਟ ਇਨਫਰਾਸਟਰਕਚਰ ਸਟੇਟ ਅਸੀਂ Punjab ਬਣਾਇਆ। ਜੇ ਕਿਸੇ ਨੇ ਬਿਜ਼ਨਸ ਕਰਨਾ ਤਾਂ ਵਰਲਡ ਬੈਂਕ ਦੀ ਰੇਟਿੰਗ ਸੀਗੀ ਨੰਬਰ 1 'ਤੇ Punjab 'ਤੇ। ਥਰਮਲ ਪਲਾਂਟ ਅਸੀਂ ਲਾਏ, ਬਿਜਲੀ ਸਰਪਲਸ Punjab ਨੂੰ ਅਸੀਂ ਬਣਾਇਆ। ਬੈਸਟ ਐਜੂਕੇਸ਼ਨ ਸਿਸਟਮ 'ਚ ਪੂਰੇ ਇੰਡੀਆ 'ਚ 2 ਨੰਬਰ 'ਤੇ ਅਸੀਂ ਸੀਗੇ ਅਤੇ ਹੈਲਥ 'ਚ ਨੰਬਰ 1 'ਤੇ ਅਸੀਂ ਸੀਗੇ। ਇੱਕ ਇੱਕ ਚੀਜ਼ ਬਾਦਲ ਸਾਹਿਬ ਨੇ ਕ੍ਰੀਏਟ ਕਰੀ। ਔਰ ਜਿਹੜਾ ਤੁਸੀਂ ਦੇਖੋ ਵੀ ਡੈਟ ਟੂ GDP ratio 3.28 ਸੀਗਾ, ਅੱਜ 3.50 'ਤੇ ਪਹੁੰਚ ਗਿਆ। ਮਤਲਬ ਇੰਨਾ ਜਿਹੜਾ 29% ਤੋਂ 50% 'ਤੇ ਗਿਆ ਹੈਗਾ, ਇੰਨਾ ਫਰਕ ਹੈਗਾ ਮਤਲਬ ਸਾਡੀ ਸਰਕਾਰ 'ਚ ਔਰ ਇਹਨਾਂ ਦੀ। ਕਿਸਾਨ ਦੇਖ ਲਓ ਤੁਸੀਂ, ਸੜਕਾਂ 'ਤੇ ਬੈਠੇ ਹੈਗੇ ਆ, ਕਦ ਤੋਂ ਧਰਨਾ ਦੇਈ ਬੈਠੇ ਆ। ਕਿੱਥੇ
ਉਹ ਤਾਂ ਹਰ ਵਾਰ ਸਰਕਾਰਾਂ ਦੇ, ਜਦੋਂ ਵੀ ਕੋਈ ਸਰਕਾਰ ਆਉਂਦੀ ਹੈ, ਧਰਨੇ ਤਾਂ ਹਮੇਸ਼ਾ ਹੀ ਲੱਗਦੇ ਨੇ। ਕਿਸਾਨਾਂ ਦੀ ਗੱਲ ਕਰੀਏ ਚਾਹੇ ਕੋਈ ਵੀ ਗੱਲ ਕਰੀਏ।
ਜਦੋਂ ਪਹਿਲਾਂ ਧਰਨਾ ਲੱਗਦਾ ਤਾਂ ਨਾ ਜੀ, ਬਾਦਲ ਸਾਹਿਬ ਖੁਦ ਉੱਠ ਕੇ ਚੱਲ ਕੇ ਆਉਂਦੇ ਤੇ ਉਹਨਾਂ ਦੀ ਗੱਲ ਸੁਣਨ ਨੂੰ, ਉਹਨਾਂ ਦੇ ਮਸਲੇ ਹੱਲ ਕਰਦੇ ਤੇ ਹੱਲ ਕਰਨ ਦੀ ਕੋਸ਼ਿਸ਼ ਕਰਦੇ ਤੇ। ਅੱਜ ਤਾਂ ਤੁਸੀਂ ਦੇਖੋ ਹਰਿਆਣੇ ਵਾਲੇ ਪਾਸੇ ਤੋਂ ਜਿਸ ਤਰ੍ਹਾਂ ਬਾਰਡਰ 'ਤੇ ਬੰਬ ਚੱਲਦੇ ਆ, ਉਸ ਤਰ੍ਹਾਂ ਚੱਲੇ ਆ, ਕਿਸੇ ਦੇ ਪਰਚਾ ਤੱਕ ਦਰਜ ਨਹੀਂ ਹੋਇਆ। Punjab ਦੇ ਰਾਈਟਸ ਜਿਹੜੇ ਆ ਉਹ ਖੋਹੇ ਜਾ ਰਹੇ ਆ। ਭਾਖੜਾ ਡੈਮ ਤੋਂ ਸਾਡੀ ਚਲੀ ਗਈ। ਗਰੀਬਾਂ ਨੂੰ ਨਾ ਮਕਾਨ, ਨਾ ਲੈਟਰਿੰਗਾਂ, ਨਾ ਲੋਕ ਭਲਾਈ ਦੀਆਂ ਸਕੀਮਾਂ ਬੰਦ ਕਰੀਆਂ ਜਾ ਰਹੀਆਂ ਹੈਗੀਆਂ। ਸੋ ਮੁਲਾਜ਼ਮਾਂ ਜਿੰਨੇ ਪੇ ਕਮਿਸ਼ਨ ਲਾਗੂ ਹੋਏ ਆ, ਸਾਡੀ ਸਰਕਾਰ 'ਚ ਲਾਗੂ ਹੋਏ ਆ। ਵਪਾਰੀਆਂ ਦੀਆਂ ਸਮੱਸਿਆ, ਮੈਂ ਟ੍ਰੇਡ ਵਿੰਗ ਦਾ ਪ੍ਰਧਾਨ ਤਾਂ ਹਰ ਸ਼ਹਿਰ 'ਚ ਜਾ ਕੇ ਮੈਂ ਖੁਦ ਸੁਣਦਾ ਸੀਗਾ ਅਤੇ ਪਾਲਿਸੀਆਂ ਬਣਾਉਂਦੇ। ਅਤੇ ਹੁਣ ਤਾਂ ਮੁੱਖ ਮੰਤਰੀ ਤੁਸੀਂ ਐਲਾਨ ਕਰਕੇ ਵੀ NOCਆਂ ਬੰਦ ਆ, ਅੱਜ ਹਾਲਾਤ ਦੇਖੋ, ਲੱਖ ਰੁਪਏ ਤੋਂ ਬਗੈਰ ਤਹਿਸੀਲ 'ਚ ਰਜਿਸਟਰੀ ਹੁੰਦੀ। ਸੋ ਮੈਨੂੰ ਆਸ ਆ ਵੀ ਲੋਕ ਇਸ ਵਰਕਰ ਨੂੰ ਜ਼ਰੂਰ ਮਾਣ ਸਤਿਕਾਰ ਦੇਣਗੇ ਔਰ ਮੈਂ ਇਹ ਵਿਸ਼ਵਾਸ ਦਵਾਵਾਂ ਕੋਈ ਉਲਾਂਭਾ ਨਹੀਂ ਆਊਗਾ।
ਗਰਾਊਂਡ ਲੈਵਲ 'ਤੇ ਗੱਲ ਕਰੀਏ, ਜਿਹੜਾ ਇੱਕ ਆਮ ਇਨਸਾਨ ਆ, ਜਿਹੜਾ 10-15 ਹਜ਼ਾਰ ਰੁਪਏ ਦੀ ਦਿਹਾੜੀ ਕਰਦਾ ਜਾਂ ਨੌਕਰੀ ਕਰਦਾ ਜਾਂ ਕਿਤੇ ਕੰਮ ਕਰਦਾ ਹੈਗਾ, ਉਹਨੂੰ ਤਿੰਨ ਹੀ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ: ਬੱਚਿਆਂ ਦੀ ਪੜ੍ਹਾਈ, ਸਿਹਤ ਅਤੇ ਫਿਊਚਰ ਵਾਸਤੇ ਕੀ ਹੋਏਗਾ। ਉਹਨਾਂ ਲਈ ਕੀ ਕਰੋਗੇ?
ਭਾਜੀ ਦੇਖੋ, ਇਹਨਾਂ ਸਰਕਾਰਾਂ 'ਚ ਆਮ ਆਦਮੀ ਦੀ ਤਾਂ ਇਹ ਸਰਕਾਰ ਹੀ ਨਹੀਂ, ਨਾ ਆਪ ਸਰਕਾਰਾਂ ਨਾ ਕਾਂਗਰਸ, ਨਾ ਆਮ ਆਦਮੀ ਦੀ ਕਦੇ ਸੁਣੀ ਗਈ ਹੈ। ਜਿੰਨੀਆਂ ਲੋਕ ਭਲਾਈ ਦੀ ਸਕੀਮਾਂ ਹਿੰਦੁਸਤਾਨ 'ਚ ਲਾਗੂ ਆ, ਸਾਰੀ ਦੀ ਸਾਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਸ਼ੁਰੂ ਕਰੀਆਂ, ਦੇਸ਼ 'ਚ ਫਿਰ ਲਾਗੂ ਹੋਈਆਂ। ਮਤਲਬ ਅੱਜ ਇਲੈਕਸ਼ਨਾਂ ਦੇ ਟਾਈਮ 'ਤੇ ਮੈਂ ਝੂਠ ਬੋਲ ਜਾਂ ਵੱਡੀਆਂ ਗੱਲਾਂ ਕਰ ਜਾਂ, ਸਾਡਾ ਮੈਨੀਫੈਸਟੋ ਆ ਰਿਹਾ, ਉਹਦੇ 'ਚ ਸਾਰਾ ਕੁਝ ਹੋਏਗਾ, ਪਰ ਤੁਸੀਂ ਬੈਕਗਰਾਊਂਡ ਦੇਖ ਲਿਓ। ਆਟਾ ਦਾਲ ਸਕੀਮ ਬਾਦਲ ਸਾਹਿਬ ਨੇ ਸ਼ੁਰੂ ਕਰੀ, ਸ਼ਗਨ ਸਕੀਮ ਬਾਦਲ ਸਾਹਿਬ ਨੇ ਸ਼ੁਰੂ ਕਰੀ, ਪੈਨਸ਼ਨ ਬਾਦਲ ਸਾਹਿਬ ਨੇ ਸ਼ੁਰੂ ਕਰੀ, ਹੈਲਥ ਸਕੀਮ ਬਾਦਲ ਸਾਹਿਬ ਨੇ ਸ਼ੁਰੂ ਕਰੀ, ਗਰੀਬਾਂ ਨੂੰ ਸਕਾਲਰਸ਼ਿਪ ਬਾਦਲ ਸਾਹਿਬ ਨੇ ਦਿਆ ਤਾ। ਸੋ ਅਸੀਂ ਤਾਂ ਪ੍ਰੈਕਟੀਕਲ ਐਗਜ਼ਾਮਪਲ ਹਾਂ ਗਰੀਬਾਂ ਦੀ ਜਿਹੜੀ ਭਲਾਈ ਦੇ ਕੰਮਾਂ ਦੀਆਂ, ਨੌਕਰੀਆਂ, ਰੁਜ਼ਗਾਰ। ਤੁਸੀਂ ਦੇਖੋ ਵੀ ਅਸੀਂ IT city, Medicity, education city ਕਿੰਨਾ ਕੁਛ ਲਿਆਏ ਤੇ ਅੱਜ ਮੁੜ ਕੇ ਕਿਸੇ ਨੇ ਗੱਲ ਹੀ ਨਹੀਂ ਕਰੀ। Punjab ਦੇ ਵਪਾਰੀ ਬਾਹਰ ਨੂੰ ਭੱਜ ਰਹੇ, ਰੁਜ਼ਗਾਰ ਕਿੱਥੇ ਮਿਲੂਗਾ?
ਆਮ ਬੰਦਾ ਤਾਂ ਵਿਚਾਰਾ ਨਾ ਇਲਾਜ ਕਰਵਾ ਸਕੇ, ਨਾ ਇਨਸਾਫ ਮਿਲੇ ਉਹਨੂੰ, ਇਹੋ ਜਿਹੀ ਹਾਲਤ ਹੋਈ ਪਈ।
ਹਾਲਾਤ ਤਾਂ ਹਾਲੇ ਵੀ ਉਹੀ ਹਸਪੀਟਲਾਂ ਦੇ, ਅੱਜ ਵੀ ਉਹੀ ਨੇ ਜੋ ਪਹਿਲਾਂ ਵੀ ਉਹੀ ਸੀਗੇ ਜੀ, ਫਰਕ ਕੀ ਰਿਹਾ?
ਭਾਜੀ, ਜਿੰਨੇ ਕਮਿਊਨਿਟੀ ਹਸਪੀਟਲ ਆ ਸਾਰੇ ਸਾਡੀ ਸਰਕਾਰ 'ਚ ਅਪਗ੍ਰੇਡ ਵੀ ਹੋਏ, ਇਨਫਰਾਸਟਰਕਚਰ ਵੀ ਉਹਨਾਂ ਦਾ ਕ੍ਰੀਏਟ ਹੋਇਆ। ਇੱਕ ਹਸਪਤਾਲ Punjab 'ਚ 7 ਸਾਲਾਂ 'ਚ ਦਿਖਾ ਦਿਓ ਜੋ ਚੱਲਿਆ ਆ ਰਿਹਾ 7 ਸਾਲ ਪਹਿਲਾਂ ਦਾ, ਸਾਡੇ ਵਾਲਾ ਇਨਫਰਾਸਟਰਕਚਰ ਹੀ ਚੱਲਿਆ ਆ ਰਿਹਾ। ਜੋ ਨੈਸ਼ਨਲ ਹਾਈਵੇ ਰੋਡਸ ਅਸੀਂ ਬਣਾਤੇ 7 ਸਾਲਾਂ 'ਚ ਉਹੀ ਚੱਲੇ ਆ ਰਹੇ ਆ। ਜੋ ਸਕੂਲਾਂ ਦਾ ਇਨਫਰਾਸਟਰਕਚਰ ਆਪਾਂ ਕਰ ਦਿਆ, ਇਹਨਾਂ ਨੇ ਇਕੱਲੇ ਪੇਂਟ ਮਾਰ ਕੇ, ਪਹਿਲਾਂ ਉਹਨਾਂ ਨੇ ਸਮਾਰਟ ਸਕੂਲ ਲਿਖ ਦਿਆ ਤਾਂ ਇਹ ਪੇਂਟ ਮਾਰ ਕੇ ਐਮੀਨੈਂਸ ਸਕੂਲ ਲਿਖੀ ਜਾਂਦੇ ਆ। ਦੱਸੋ ਕਿਹੜਾ ਬਣਾਇਆ? ਮੈਰੀਟੋਰੀਅਸ ਸਕੂਲ ਬਾਦਲ ਸਾਹਿਬ ਨੇ ਬਣਾਏ। ਮਹਾਰਾਜਾ ਰਣਜੀਤ ਸਿੰਘ ਪ੍ਰੈਪਰੇਟਰੀ ਅਕੈਡਮੀ, ਜਿੱਥੇ ਸਭ ਤੋਂ ਵੱਧ NDA 'ਚ ਬੱਚੇ ਜਾਂਦੇ ਆ, ਬਾਦਲ ਸਾਹਿਬ ਨੇ ਬਣਾਏ। ਮਾਈ ਭਾਗੋ ਜਿਹੜੀ ਪ੍ਰੈਪਰੇਟਰੀ ਅਕੈਡਮੀ ਆ ਬੱਚੀਆਂ ਵਾਸਤੇ, ਉਹ ਬਾਦਲ ਸਾਹਿਬ ਨੇ ਬਣਾਈਆਂ। ISB Badal ਸਾਹਿਬ ਲਿਆਏ, ਨਾਈਪਰ ਬਾਦਲ ਸਾਹਿਬ ਲਿਆਏ, ਆਈਸਰ ਬਾਦਲ ਸਾਹਿਬ ਲਿਆਏ, ਕਿੰਨੇ ਇੰਸਟੀਚਿਊਟ ਲਿਆਏ ਆ। ਤੁਸੀਂ ਸੋਚ, ਜਿੰਨੇ ਸਕਿੱਲ ਸੈਂਟਰ Punjab 'ਚ ਖੁੱਲ੍ਹੇ ਹੋਏ ਆ 7 ਸਾਲ ਪਹਿਲਾਂ ਦੇ, ਅੱਜ ਕੁਛ ਵੀ ਨਹੀਂ। ਜੇ ਮੈਂ ਪਰਫਾਰਮੈਂਸ ਗਿਣਾਵਾਂ ਤਾਂ ਮੇਰੇ ਕੋਲ 10 ਘੰਟੇ ਲੱਗ ਜਾਣੇ ਆ। ਇਹ ਇੱਕ ਨਹੀਂ ਗਿਣਾ ਸਕਦੇ, ਕੋਈ ਗਿਣਾ ਦੇਣ ਦੋਨੇ ਤਿੰਨੇ ਪਾਰਟੀਆਂ। ਸੋ ਮਤਲਬ ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦਾ ਵੀ ਜਦ ਤੱਕ ਤੁਸੀਂ ਕਾਰਗੁਜ਼ਾਰੀ ਤੇ ਫੈਸਲਾ, ਕਾਰਗੁਜ਼ਾਰੀ ਔਰ ਲੀਡਰ ਦਾ ਕਰੈਕਟਰ ਦੇਖ ਕੇ ਫੈਸਲਾ ਨਹੀਂ ਕਰਦੇ ਨਾ, ਫਿਰ ਦਲ ਬਦਲੀਆਂ ਵੀ ਹੁੰਦੀਆਂ ਰਹਿਣੀਆਂ ਹੈਗੀਆਂ ਅਤੇ ਝੂਠੇ ਵਾਅਦੇ ਵੀ ਹੁੰਦੇ ਰਹਿਣੇ। ਜੇ ਤੁਸੀਂ ਪਿਛਲੀ ਕਾਰਗੁਜ਼ਾਰੀ ਦੇਖ ਕੇ ਫੈਸਲਾ ਕਰੋਗੇ, ਫਿਰ ਹਰੇਕ ਨੂੰ ਪਰਫਾਰਮੈਂਸ ਦਿਖਾਉਣੀ ਪੈਣੀ ਆ। ਕਿਰਪਾ ਕਰਿਓ, ਕਾਰਗੁਜ਼ਾਰੀ 'ਤੇ ਫੈਸਲੇ ਕਰਿਓ। Thank you.
ਸੋ ਇਹ ਸਨ NK Sharma. ਜ਼ਰੂਰ ਲੋਕ ਦੇਖਦੇ ਹਨ ਪਟਿਆਲੇ ਦੇ ਲੋਕ ਆ ਕਿਹਦੇ ਨਾਮ ਤੇ ਜਿਹੜਾ ਹੈ ਫਤਵਾ ਜਾਰੀ ਕਰਦੇ ਨੇ। ਕੈਮਰਾਮੈਨ ਸੰਦੀਪ ਦੇ ਨਾਲ Karanveer Singh Randhawa, living India news, Patiala.